ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵੇਰ ਦੇ ਵੱਜ ਗਏ ਆ ਪੌਣੇ ਛੇ ਤੇ ਆਪਾਂ ਨਹਾ ਧੋ ਕੇ ਹੋ ਗਏ ਆ ਜਿਮ ਲਈ ਰੈਡੀ। ਭੰਗੜਾ ਪਾਉਣ ਦੀ ਵਜ੍ਹਾ ਤੁਹਾਨੂੰ ਐਂਡ ਤੱਕ ਦੱਸਾਂਗੇ ਜ਼ਰੂਰ। ਤੇ ਪਹਿਲਾਂ ਕਰਮਾਂ ਵਾਲੀ ਨੇ ਖੋਲ੍ਹਿਆ ਗੇਟ, ਆਪਾਂ ਨੇਰੇ ਨੇਰੇ ਖਿੱਚਤੀ ਗੱਡੀ ਜਿਮ ਵੱਲ ਤੇ ਜਿਮ 'ਚ ਜਾ ਕੇ ਕਰਦੇ ਆ ਆਪਾਂ body warm up. Warm up ਕਰ ਕੁਰ ਕੇ ਲਾਵਾਂਗੇ ਵਰਕਆਊਟ। ਤੇ ਮੈਨੂੰ ਇਹ ਸਮਝ ਨਹੀਂ ਆਉਂਦੀ, ਜਿਹੜੇ ਬੰਦੇ ਮਾੜੇ ਕਮੈਂਟ ਕਰਦੇ ਉਹਨਾਂ ਦੇ ਇਹੋ ਜਿਹਾ ਕੀ ਕੀੜਾ ਉੱਠਦਾ ਵੀ ਜਿਹੜੀ ਮੇਰੀ ਵੀਡੀਓ ਮਾੜੀ ਲੱਗਦੀ ਆ। ਤੁਹਾਨੂੰ ਤਾਂ ਸਮਾਂ ਖੁਸ਼ ਹੋਣਾ ਚਾਹੀਦਾ ਵੀ ਤੁਹਾਡੀ ਲਾਈਨ ਦਾ ਬੰਦਾ ਤੁਹਾਡੀ ਲਾਈਨ ਨੂੰ ਹੋਰ ਪਾਸੇ ਰੀਪ੍ਰਜੈਂਟ ਕਰ ਰਿਹਾ, ਜਿਹੜਾ ਕਦੇ ਸੋਚਿਆ ਵੀ ਨਹੀਂ। ਕਿਉਂਕਿ ਕਈ ਘੰਟੇ ਗੱਡੀ ਚਲਾਉਣ ਤੋਂ ਬਾਅਦ ਵਰਕਆਊਟ ਲਾਉਣਾ ਖਾਲਾ ਜੀ ਦਾ ਵਾੜਾ ਨਹੀਂ, ਕਦੇ ਆਪਣੇ ਆਪ ਤੇ ਇਹ ਚੀਜ਼ ਲਾ ਕੇ ਦੇਖਿਓ। ਲਓ ਜੀ, ਬਾਡੀ ਵਾਰਮ ਅਪ ਕਰਕੇ ਤੇ ਆਪਾਂ ਕਰਦੇ ਹਾਂ ਆਪਣੇ ਆਪ ਨੂੰ ਰਿਲੈਕਸ ਤੇ ਉਸ ਤੋਂ ਬਾਅਦ ਖਾਂਦੇ ਹਾਂ ਆਪਾਂ ਆਂਡੇ। ਆਂਡੇ ਉਂਡੇ ਖਾ ਕੇ ਤੇ ਲਓ ਜੀ, ਆਪਾਂ ਕਰਾਉਣੇ ਸੀਗੇ ਜ਼ਰੂਰੀ ਕੰਮ ਤੇ ਇੱਕ ਬਨਾਨਾ ਸ਼ੇਕ ਵੀ ਪੀ ਲੈਂਦੇ ਆ। ਜਿਹੜੇ ਜ਼ਰੂਰੀ ਕੰਮ ਕਰਾਉਣੇ ਸੀ ਉਹ ਹੋ ਗਏ ਕੈਂਸਲ। ਬਨਾਨਾ ਸ਼ੇਕ ਪੀਂਦਿਆਂ ਪੀਂਦਿਆਂ ਇਹਦਾ ਆ ਗਿਆ ਫੋਨ, ਕਹਿੰਦੀ ਮੈਂ ਹੈਗੇ ਤੁਹਾਨੂੰ ਬੂਟ ਦਵਾਉਣੇ। ਮੈਂ ਕਿਹਾ ਤੂੰ ਕਾਹਦੇ ਦਵਾਉਣੇ, ਪੈਸੇ ਤਾਂ ਮੇਰੇ ਲਵਾਉਣੇ। ਕਹਿੰਦੀ ਮੈਨੂੰ ਜਮਾਂ ਹੀ ਚੰਗਾ ਨਹੀਂ ਲੱਗਦਾ ਯਾਰ, ਤੁਸੀਂ ਟੁੱਟੇ ਬੂਟ ਪਾ ਕੇ ਜਾਂਦੇ ਆ ਤੇ ਘਸੇ ਪਾ ਕੇ ਜਾਂਦੇ ਆ। ਮੈਂ ਕਿਹਾ ਮੈਂ ਕੀ ਕਰਾਂ, ਮੇਰਾ ਦਿਲ ਨਹੀਂ ਵਗਦਾ। ਮਨ ਜਿਹਾ ਕਰੜਾ ਕਰਕੇ, ਕਿਉਂਕਿ ਪਝੱਤਰ ਪਰਸੈਂਟ ਆਫ ਸੀਗੀ ਤੇ ਮੈਂ ਬੂਟਾਂ ਤੇ ਪੈਸੇ ਲਾ ਹੀ ਦਿੱਤੇ ਤੇ ਮੈਂ ਕਿਹਾ ਚਲੋ ਵੀਡੀਓ ਤਾਂ ਬਣਾ ਲਈਏ। ਇਹਨੂੰ ਫੜਾਇਆ ਫੋਨ ਤੇ ਮੈਂ ਕਿਹਾ ਸ਼ਾਰਟ ਤਾਂ ਲੈ ਹੀ ਲੈ। ਤੇ ਉਸ ਤੋਂ ਬਾਅਦ ਅਸੀਂ ਦੋਨਾਂ ਜੀਆਂ ਨੇ ਖਾਧੇ ਘਰ ਦੇ ਬਣੇ ਰਾਜਮਾਂਹ ਚੌਲ। ਇਹ ਕਹਿੰਦੀ ਇਹ ਤਾਂ ਸਵਾਦ ਹੀ ਬੜੇ ਆ। ਬਾਈ ਕਹਿੰਦਾ ਮੈਂ ਤੇਰੀਆਂ ਵੀਡੀਓ ਦੇਖਦਾ, ਬੜੀਆਂ ਘੈਂਟ ਹੁੰਦੀਆਂ। ਤੇ ਇਹਦੀ ਵੀ ਸੁਣੋ ਪਹਿਲਾਂ।
ਆਹੋ।
ਇਹਨੂੰ ਮੈਂ ਸਕੂਲੋਂ ਲੈਣ ਗਿਆ ਤੇ ਇਹ ਕਹਿੰਦਾ ਯਾਰ ਤੈਨੂੰ ਮੰਮਾ ਨੇ ਭੇਜਿਆ? ਮੈਂ ਕਿਹਾ ਮੈਂ ਤੇਰਾ ਪਾਪਾ ਹਾਂ, ਮੈਂ ਕਿਹੜਾ ਤੇਰਾ ਕੋਈ ਰਿਸ਼ਤੇਦਾਰ ਆ। ਕਈ ਅਜੀਬੋ ਗਰੀਬ ਸਵਾਲ ਕਰਦਾ ਵੀ ਮੈਨੂੰ ਹੈਰਾਨ ਹੀ ਕਰ ਦਿੰਦੇ ਆ। ਤੇ ਲਓ ਜੀ, ਇਹਦੀ ਮਾਂ ਨੂੰ ਚੱਕਣ ਲਈ ਅਸੀਂ ਚੱਲੇ ਆ ਵਾਪਸ। ਆਹ ਬਾਈ ਈ ਰਿਕਸ਼ੇ ਤੇ ਲੋਡ ਵਾਲਾ ਕੰਮ ਹੀ ਕਰਾਈ ਜਾਂਦਾ। ਤੇ ਉਸ ਤੋਂ ਬਾਅਦ ਇਹਦੀ ਮਾਂ ਨੇ ਕਰਿਆ ਫੋਨ, ਕਹਿੰਦੀ ਕੁਲਚੇ ਲੈ ਲਿਓ ਬੱਚਿਆਂ ਲਈ। ਉੱਥੇ ਮੈਂ ਕੁਲਚੇ ਲੈਣ ਗਿਆ ਤੇ ਬਾਈ ਮਿਲਿਆ। ਬਾਈ ਕਹਿੰਦਾ ਯਾਰ ਮੈਂ ਤਾਂ ਕੁਲਚੇ ਖਾਂਦਾ ਹੀ ਨਹੀਂ। ਮੈਂ ਕਿਹਾ ਤੇਰੀ ਸਿਹਤ ਹੀ ਦੱਸਦੀ ਹੈ ਵੀ ਤੂੰ ਕੁਲਚੇ ਜਮਾਂ ਹੀ ਨਹੀਂ ਖਾਂਦਾ। ਉਸ ਤੋਂ ਬਾਅਦ ਲਓ ਜੀ, ਇਹਨੂੰ ਕਰਿਆ ਫੋਨ, ਮੈਂ ਕਿਹਾ ਤੂੰ ਘਰੋਂ ਆ ਜਾ ਬਾਹਰ ਤੇ ਹੁਣ ਚੱਲੀਏ, ਬਹੁਤ ਪੈਸੇ ਆਪਣੇ ਗਏ ਲੱਗ। ਇਹ ਕਹਿੰਦੀ ਮੈਨੂੰ ਤਾਂ ਕੁਝ ਖਵਾ ਦਿਓ। ਤੇ ਲਓ ਇਹਨਾਂ ਮਾਂ ਪੁੱਤਾਂ ਨੇ ਖਾਧੇ ਗੋਲ ਗੱਪੇ ਤੇ ਅਸੀਂ ਪਿਓ ਧੀ ਬੈਠੇ ਇਹਨਾਂ ਦੇ ਮੂੰਹ ਵੱਲ ਝਾਕ ਰਹੇ ਆ, ਕਿਉਂਕਿ ਮੇਰੇ ਤਾਂ ਥੁੱਕ ਵੀ ਨਹੀਂ ਲੰਘ ਰਿਹਾ, ਕਿਉਂਕਿ ਮੇਰੇ ਪੈਸੇ ਲੱਗੇ। ਤੇ ਲਓ ਜੀ, ਇਹਨੇ ਦਿੱਤਾ ਗੇੜਾ ਗੋਲ ਗੱਪਿਆਂ ਨੂੰ। ਉਸ ਤੋਂ ਬਾਅਦ ਅਸੀਂ ਚੱਲੇ ਆ ਵਾਪਸ ਤੇ ਘਰੇ ਆ ਕੇ ਧੋਣੇ ਆ ਗੱਡੀ। ਤੇ ਗੱਡੀ ਧੋਂਦਿਆਂ ਧੋਂਦਿਆਂ ਮੈਂ ਪੁੱਤ ਨੂੰ ਕਿਹਾ ਮੇਰੀ ਵੀਡੀਓ ਤਾਂ ਬਣਾ ਲਾ। ਇਹਨਾਂ ਨੇ ਖਾਧੇ ਕੁਲਚੇ ਤੇ ਇਹਨਾਂ ਨੇ ਕਰਿਆ ਮੇਰਾ thank you. ਤੇ ਗੱਡੀ ਵੀ ਨਹਾ ਧੋ ਕੇ ਆਪਾਂ ਕਰ ਲਈ ਹੈ ਰੈਡੀ ਤੇ ਗੱਡੀ ਦੇ ਟਾਇਰ ਟੂਰ ਦਿੱਤੇ ਆ ਚਮਕਾ। ਸ਼ਾਮ ਦਾ ਟਾਈਮ ਹੋ ਗਿਆ ਸੀ ਪੌਣੇ ਛੇ ਦਾ, ਕਿਉਂਕਿ ਆਪਣੀ ਸਵਾਰੀ ਦਾ ਹੋ ਗਿਆ ਟਾਈਮ ਤੇ ਆਪਾਂ ਜਾਣਾ ਦਿੱਲੀ। ਤੇ ਪਹਿਲਾਂ ਐਬਸ ਚੈੱਕ ਕਰੋ ਤੁਹਾਡੇ ਭਰਾ ਦੇ। ਦੁੱਧ ਨਾਲ ਖਾਧੀ ਚੂਰੀ ਤੇ ਉਸ ਤੋਂ ਬਾਅਦ ਇਹ ਵੀ ਸਾਰੇ ਜਾਣੇ ਸੌਂ ਗਏ ਸੀ, ਕਿਉਂਕਿ ਸਾਢੇ ਨੌ ਵਜੇ ਦਾ ਟਾਈਮ ਸੀਗਾ ਸਵਾਰੀ ਦਾ। ਤੇ ਨਵੇਂ ਪਾਏ ਆਪਾਂ ਨਹਾ ਧੋ ਕੇ ਬੂਟ। ਅੱਜ ਦਾ ਚਾਅ ਹੀ ਚੜਿਆ ਪਿਆ ਨਵੀਂ ਚੀਜ਼ ਪਾਉਣ ਦਾ। ਕਿਹਨੂੰ ਕਿਹਨੂੰ ਚਾਅ ਹੁੰਦਾ ਕਮੈਂਟ ਕਰਕੇ ਦੱਸਿਓ ਜਰੂਰ। ਤੇ ਇਹ ਵੀ ਸਾਰੇ ਗਏ ਆ ਸੌਂ। ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਆ, ਪੇਜ ਤੇ ਚੈਨਲ ਸਬਸਕ੍ਰਾਈਬ ਕਰ ਲਓ। ਮੈਂ ਇਹਦੇ ਪੈਰੀ ਹੱਥ ਤਾਂ ਲਾਉਣੇ ਬਣਦੇ ਬਣਦੇ ਆ, ਕਿਉਂਕਿ ਜਿੱਦੇ ਦੀ ਇਹ ਜ਼ਿੰਦਗੀ 'ਚ ਆਈ ਆ ਟਾਈਮ ਬਦਲਣਾ ਸ਼ੁਰੂ ਹੋ ਗਿਆ। Thank.